ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਆਪ ਸੰਗਤਾਂ ਨੂੰ ਦਾਸ ਜਸਵਿੰਦਰ ਸਿੰਘ ਵੱਲੋਂ ਕੁਝ ਕੁ ਬੇਨਤੀਆਂ ਕੀਤੀਆਂ ਜਾਂਦੀਆਂ ਹਨ, ਜੋ ਕਿ ਕੱਤਕ ਦੀ ਪੂਰਨਮਾਸੀ ਨੂੰ ਦਵਾਈ ਛਕਾਈ ਜਾਂਦੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਘੱਟੋ ਘੱਟ ਵੀ ਗਿਆਰਾਂ ਬਾਰਾਂ ਸੌ ਬੰਦੇ ਨੇ ਦਵਾਈ ਛਕੀ। ਦੋ ਹਜ਼ਾਰ ਤੇਈ ਦੇ ਵਿੱਚ ਛੇ ਸੱਤ ਸੌ ਬੰਦੇ ਨੇ ਦਵਾਈ ਛਕੀ। ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਦਾਸ ਜਸਵਿੰਦਰ ਸਿੰਘ ਦੇ ਘਰ ਸ਼ਹਿਰ ਬੋਹਾ, ਜ਼ਿਲ੍ਹਾ ਮਾਨਸਾ ਵਿਖੇ ਹਿਸਾਰ ਤੋਂ, ਫਤਿਹਾਬਾਦ ਤੋਂ, ਰਾਜਸਥਾਨ ਤੋਂ, ਮੋਗਾ ਏਰੀਆ, ਬਠਿੰਡਾ ਏਰੀਆ ਅਤੇ ਪਟਿਆਲਾ ਏਰੀਆ, ਬਰਨਾਲਾ ਏਰੀਆ, ਸਾਡੇ ਮਾਨਸਾ ਜ਼ਿਲ੍ਹੇ ਤੋਂ ਦੂਰ ਦੂਰ ਤੋਂ ਚੱਲ ਕੇ ਸੰਗਤਾਂ ਨੇ ਦਵਾਈਆਂ ਛਕੀਆਂ। ਐਤਕੀ ਪੰਜ ਨਵੰਬਰ ਦਿਨ ਬੁੱਧਵਾਰ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਕੱਤਕ ਦੀ ਪੂਰਨਮਾਸੀ ਹੈ। ਇਹ ਦਵਾਈ ਹਰ ਸਾਲ ਸਾਲ ਤੋਂ ਬਾਅਦ ਕੱਤਕ ਦੀ ਪੂਰਨਮਾਸੀ ਨੂੰ ਆਏ ਸਾਲ ਇੱਕ ਦਿਨ ਕੱਤਕ ਦੀ ਪੂਰਨਮਾਸੀ ਵਾਲੀ ਰਾਤ ਨੂੰ ਦਵਾਈ ਛਕਾਈ ਜਾਂਦੀ ਹੈ। ਐਤਕੀ ਕੱਤਕ ਦੀ ਪੂਰਨਮਾਸੀ ਪੰਜ ਨਵੰਬਰ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਹੈ। ਸੰਗਤਾਂ ਨੂੰ ਬੇਨਤੀ ਹੈ, ਇਹ ਵੀਡੀਓ ਸਾਰੀਆਂ ਸੰਗਤਾਂ ਤੱਕ ਪਹੁੰਚਣੀ ਜ਼ਰੂਰੀ ਹੈ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਸਾਡਾ ਕੁਝ ਵੱਧਦਾ ਨਹੀਂ, ਪਰ ਕਿਸੇ ਨਾ ਕਿਸੇ ਰੋਗੀ ਦਾ ਭਲਾ ਜ਼ਰੂਰ ਹੋਵੇਗਾ। ਜੇ ਤੁਸੀਂ ਇੱਕ ਵੀ ਤੁਹਾਡੀ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਇੱਕ ਰੋਗੀ ਦਾ ਭਲਾ ਹੋ ਜਾਂਦਾ ਹੈ, ਤਾਂ ਤੁਸੀਂ ਇਸ ਮਹਾਨ ਜੱਗ ਦੇ ਵਿੱਚ ਹਿੱਸਾ ਪਾ ਲੈਂਦੇ ਹੋ। ਇਸ ਕਰਕੇ ਬੇਨਤੀ ਹੈ ਕਿ ਇੱਕ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਰ ਜ਼ਿਲ੍ਹੇ ਵਿੱਚ, ਹਰ ਤਹਿਸੀਲ ਵਿੱਚ ਇਹ ਵੀਡੀਓ ਪਹੁੰਚਣੀ ਜ਼ਰੂਰੀ ਹੈ। ਅਤੇ ਦੂਸਰੀ ਬੇਨਤੀ ਹੈ ਸੰਗਤਾਂ ਦੇ ਚਰਨਾਂ ਵਿੱਚ ਕਿ ਭਾਈ ਜਿੰਨੇ ਵੀ ਜ਼ਿਲ੍ਹਾ ਮਾਨਸਾ ਦੇ ਜਾਂ ਲਾਗੇ ਜ਼ਿਲ੍ਹਿਆਂ ਦੇ ਮਹੰਤ ਗਿਆਨੀ ਜਨ ਹਨ, ਉਹ ਸਪੀਕਰਾਂ ਵਿੱਚ ਬੇਨਤੀ ਬੋਲ ਕੇ ਸੰਗਤਾਂ ਨੂੰ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨ ਸਪੀਕਰਾਂ ਦੇ ਵਿੱਚ ਕਿ ਇਹ ਦਵਾਈ ਸਾਲ ਵਿੱਚ ਇੱਕ ਵਾਰੀ ਛਕਾਈ ਜਾਂਦੀ ਹੈ ਤੇ ਇਹ ਦਵਾਈ ਨੂੰ ਘੱਟੋ ਘੱਟ ਵੀ ਦਸ ਪੰਦਰਾਂ ਸਾਲਾਂ ਤੋਂ ਸੇਵਾ ਦੇ ਵਿੱਚ ਛਕਾਉਣ ਦੀ ਸੇਵਾ ਦਾਸ Jaswinder Singh N R I ਵੀਰਾਂ ਦੇ ਸਹਿਯੋਗ ਨਾਲ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗ੍ਰੰਥੀ ਸਭਾ ਦੇ ਸਹਿਯੋਗ ਸਦਕਾ ਅਤੇ ਹੋਰ ਮਹਾਨ ਸੰਗਤਾਂ ਦੇ ਸਹਿਯੋਗ ਸਦਕਾ, ਪਿਆਰ ਸਦਕਾ ਇਹ ਦਵਾਈ ਛਕਾ ਰਹੇ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਵੈਸੇ ਵੀ ਜੇ ਆਪਾਂ ਹਜ਼ਾਰ ਪੰਦਰਾਂ ਸੌ ਦਾ ਕੋਈ ਇੱਕ ਲੰਗਰ ਦਾ ਹੀ ਪ੍ਰਬੰਧ ਕਰਨਾ ਹੋਵੇ ਤਾਂ ਬਹੁਤ ਵੱਡਾ ਕੰਮ ਹੋ ਜਾਂਦਾ ਹੈ, ਪਰ ਇੱਥੇ ਲੰਗਰਾਂ ਦੇ ਪ੍ਰਬੰਧ ਵੀ, ਇੱਥੇ ਦਵਾਈ ਦੇ ਪ੍ਰਬੰਧ ਵੀ, ਇੱਥੇ ਟੈਂਟਾਂ ਦੇ ਪ੍ਰਬੰਧ ਵੀ, ਹੋਰ ਕਈ ਤਰ੍ਹਾਂ ਦੇ ਪ੍ਰਬੰਧ, ਸਾਧੂ ਸੰਤ ਮਹਾਂਪੁਰਖਾਂ ਦੇ ਦੀਵਾਨਾਂ ਦੇ ਪ੍ਰਬੰਧ, ਇਹ ਤਕਰੀਬਨ ਤਕਰੀਬਨ ਇਕੱਲਾ ਦਾਸ ਨਹੀਂ ਕਰ ਰਿਹਾ। ਇਹ ਕਰਨ ਵਾਸਤੇ ਸਭ ਕੁਝ ਕਰਨ ਲਈ ਦੂਰੋਂ ਦੂਰੋਂ ਸੰਗਤਾਂ ਮਾਇਆ ਦੇ ਰੂਪ ਵਿੱਚ ਵੀ ਸਹਿਯੋਗ ਦਿੰਦੀਆਂ, ਚੱਕ ਧਰ ਦੇ ਸਮਾਨ ਚੱਕ ਧਰ ਦੇ ਰੂਪ ਵਿੱਚ ਵੀ ਸਹਿਯੋਗ ਦਿੰਦੀਆਂ ਨੇ। ਤੇ ਦਾਸ ਬੇਨਤੀ ਕਰਦਾ ਹੈ ਕਿ ਇਹ ਸੇਵਾਵਾਂ ਦੇ ਵਿੱਚ ਹਿੱਸਾ ਪਾਉਣ ਲਈ ਵੀ ਸਾਰੀਆਂ ਸੰਗਤਾਂ ਭਾਈ ਜੋ ਸਾਡੇ ਐਨ ਆਰ ਆਈ ਵੀਰ ਹੈ ਜਾਂ ਪਹਿਲਾਂ ਤੋਂ ਸੰਗਤ ਸੇਵਾ ਦੇ ਰਹੀ ਹੈ, ਉਹ ਸੰਗਤਾਂ ਪਿਆਰ ਨਾਲ ਸੇਵਾ ਦੇ ਵਿੱਚ ਹਿੱਸਾ ਵੀ ਪਾਇਓ। ਲਵੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਦਾਂ ਇਹ ਦਵਾਈ ਤਿਆਰ ਕਰਨੀ ਹੈ, ਪੰਜ ਨਵੰਬਰ ਗਿਆਰ੍ਹਵਾਂ ਮਹੀਨਾ ਦਿਨ ਬੁੱਧਵਾਰ, ਕੱਤਕ ਦੀ ਪੂਰਨਮਾਸੀ ਵਾਲੇ ਦਿਨ ਦੋ ਹਜ਼ਾਰ ਪੱਚੀ ਨੂੰ, ਦਿਨ ਬੁੱਧਵਾਰ ਨੂੰ ਸਵੇਰੇ ਜਾਂ ਦੁਪਹਿਰੇ ਸ਼ਾਮ ਤੋਂ ਹੋਣ ਤੋਂ ਪਹਿਲਾਂ ਪਹਿਲਾਂ ਕੁਆਟਲਾਂ ਦੇ ਹਿਸਾਬ ਨਾਲ ਦੁੱਧ ਲੱਗਣ ਦੀ ਉਮੀਦ ਹੈ, ਕਿਉਂਕਿ ਪਿਛਲੇ ਸਾਲ ਬਾਰਾਂ ਤੇਰਾਂ ਸੌ ਬੰਦਾ ਆਇਆ। ਐਤਕੀ ਜਿਸ ਜਿਹਦੇ ਸਦਕਾ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਕਾਫੀ ਲੰਬਾ ਵੱਡਾ ਚੌੜਾ ਇਕੱਠ ਹੋਇਆ, ਐਤਕੀ ਇਹ ਇਕੱਠ ਵਧਣ ਦੀ ਉਮੀਦ ਹੈ, ਕਿਉਂਕਿ ਸੰਗਤਾਂ ਲਵੇ ਲਾਉਣੇ ਤੋਂ ਬਹੁਤ ਆਉਂਦੀਆਂ ਨੇ ਤੇ ਦੂਰੋਂ ਦੂਰੋਂ ਵੀ ਚੱਲ ਕੇ ਆਉਂਦੀਆਂ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਦੁੱਧ ਦੀਆਂ ਸੇਵਾਵਾਂ, ਜਿਵੇਂ ਕਿ ਸਮੁੱਚੀ ਬੋਹਾ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਹਨ, ਸਾਰੇ ਸਿੱਖ ਸੰਗਤਾਂ ਦੁੱਧ ਦੀਆਂ ਸੇਵਾਵਾਂ ਕਰਨ। ਲਵੇ ਲਵੇ ਪਿੰਡਾਂ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਗਿਆਨੀ ਹਨ ਜਾਂ ਪ੍ਰਬੰਧਕ ਜਨ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਦੁੱਧ ਦੀਆਂ ਸੇਵਾਵਾਂ ਦੇ ਵਿੱਚ ਸਹਿਯੋਗ ਹਿੱਸਾ ਪਾਇਓ ਪਿਆਰ ਨਾਲ। ਤੇ ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਆਏ ਸੀ ਵੀ ਸੰਗਤ ਹੋ ਸਕਦਾ ਘੱਟ ਆਵੇ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਦਾਸ ਨੇ ਸ਼ਹਿਰ ਬੋਹਾ, ਜ਼ਿਲ੍ਹਾ ਮਾਨਸਾ, ਦਾਣਾ ਮੰਡੀ, ਸ਼ਹਿਰ ਬੋਹਾ ਦੀ ਜਿਹੜੀ ਦਾਣਾ ਮੰਡੀ ਹੈ ਉਹਦੇ ਪਿਛਲੇ ਪਾਸੇ ਦਾਸ ਦਾ ਘਰ ਹੈ ਸ਼ੇਰ ਖਾਂ ਰੋਡ 'ਤੇ। ਉਹ ਸ਼ੇਰ ਖਾਂ ਰੋਡ 'ਤੇ ਦਾਸ ਨੂੰ ਇਹ ਸੀ ਵੀ ਸੰਗਤ ਘੱਟ ਆਊਗੀ, ਕਿਉਂਕਿ ਨਵੀਂ ਲੋਕੇਸ਼ਨ ਸੀ। ਪਹਿਲਾਂ ਗੁਰਦੁਆਰਾ ਗਾਦੜਪੱਤੀ ਦੇ ਵਿੱਚ ਇਹ ਦਵਾਈ ਛਕਾਈ ਜਾਂਦੀ ਸੀ। ਨਵੀਂ ਲੋਕੇਸ਼ਨ ਹੋਣ ਦੇ ਨਾਂ 'ਤੇ ਵੀ ਦਾਸ ਨੂੰ ਇਹ ਸੀ ਵੀ ਸੰਗਤ ਹੋ ਸਕਦਾ ਘੱਟ ਘੱਟ ਆਵੇ, ਪਰ ਸੰਗਤ ਐਂ ਮੰਨ ਲਓ ਵੀ ਤਿੰਨ ਗੁਣਾ ਵੱਧ ਆਈ। ਔਰ ਜਿੱਥੇ ਦੋ ਸੌ ਢਾਈ ਸੌ ਸਿੰਘ ਆਉਂਦਾ ਹੁੰਦਾ, ਸੰਗਤਾਂ ਆਉਂਦੀਆਂ ਦਵਾਈ ਛਕਣ ਵਾਲੀਆਂ, ਉੱਥੇ ਬਾਰਾਂ ਤੇਰਾਂ ਪੰਦਰਾਂ ਸੌ ਸੰਗਤ ਆਈ। ਇਸ ਕਰਕੇ ਬੇਨਤੀ ਹੈ ਸੰਗਤਾਂ ਨੂੰ ਕਿ ਪਿਛਲੇ ਸਾਲ ਥੋੜ੍ਹਾ ਜਿਹਾ ਪ੍ਰਬੰਧ ਵਿੱਚ ਕਮੀ ਵੀ ਰਹਿ ਗਈ ਸੀ ਸਾਡੇ ਤੋਂ, ਸਾਨੂੰ ਇਹ ਸੀ ਵੀ ਸੰਗਤ ਘੱਟ ਆਊਗੀ, ਪਰ ਸੰਗਤ ਤਿੰਨ ਗੁਣਾ ਵੱਧ ਆਉਣ ਕਰਕੇ ਥੋੜ੍ਹੀ ਜਿਹੀਆਂ ਪ੍ਰਬੰਧ ਵਿੱਚ ਘਾਟਾਂ ਵੀ ਰਹੀਆਂ, ਉਹਦੀ ਅਸੀਂ ਖਿਮਾ ਵੀ ਚਾਹੁੰਦੇ ਹਾਂ। ਐਤਕੀ ਅਸੀਂ ਪ੍ਰਬੰਧ ਦੀ ਪੂਰੀ ਪੂਰੀ ਜੱਚ ਕੇ ਗੌਰ ਕਰਕੇ ਪੂਰਾ ਪ੍ਰਬੰਧ ਕਰਾਂਗੇ, ਰਹਿਣ ਦਾ, ਬਹਿਣ ਦਾ, ਸਾਰੇ ਕਾਸੇ ਦਾ, ਲੰਗਰ ਪਾਣੀ ਦਾ। ਸੰਗਤਾਂ ਨੂੰ ਬੇਨਤੀ ਹੈ ਕਿ ਨਿਚਿੰਤ ਹੋ ਕੇ ਸ਼ਹਿਰ ਬੋਹਾ, ਜ਼ਿਲ੍ਹਾ ਮਾਨਸਾ, ਰਤੀਆ ਰੋਡ, ਦਾਣਾ ਮੰਡੀ ਦੇ ਪਿਛਲੇ ਪਾਸੇ ਸ਼ੇਰ ਖਾਂ ਰੋਡ 'ਤੇ ਬੁਢਲਾਡਾ ਪਬਲਿਕ ਸਕੂਲ ਦੇ ਕੋਲੇ ਅਜੀਤ ਨਗਰ ਔਰ ਦਾਸ ਜਸਵਿੰਦਰ ਸਿੰਘ ਦੇ ਘਰ ਵਿੱਚ ਇਹ ਦਵਾਈ ਛਕਾਈ ਜਾਣੀ ਹੈ। ਸਾਰੀਆਂ ਸੰਗਤਾਂ ਨੇ ਦਵਾਈ ਛਕਣ ਲਈ ਖੰਘ ਦੀ, ਸਾਹ ਦੀ, ਰੇਸ਼ੇ ਦੀ ਔਰ ਛਿੱਕਾਂ ਦੀ ਤੇ ਬਵਾਸੀਰ ਕਿਸੇ ਵੀ ਪ੍ਰਕਾਰ ਦੀ ਹੋਵੇ, ਉਹ ਸਾਰੇ ਤਰ੍ਹਾਂ ਦੀ ਦਵਾਈ ਤੁਹਾਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਸਹਿਜ ਪਾਠਾਂ ਦੇ ਭੋਗ ਪਾ ਕੇ ਅਰਦਾਸ ਬੇਨਤੀ ਕਰਕੇ ਰਾਤ ਨੂੰ ਦੋ ਵਜੇ ਛਕਾਈ ਜਾਣੀ ਹੈ। ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਦੀਵਾਨ ਸਜਣਗੇ, ਜਿਨ੍ਹਾਂ ਦੇ ਵਿੱਚ ਸਤਿਕਾਰਯੋਗ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ, ਸਤਿਕਾਰਯੋਗ ਗਿਆਨੀ ਸਤਿਕਾਰਯੋਗ ਬਾਬਾ ਜੀ ਬਾਬਾ ਗੁਰਬਖਸ਼ ਸਿੰਘ ਜੀ ਫੱਤਾ ਮਾਲੋਕਾ ਵਾਲੇ, ਸਤਿਕਾਰਯੋਗ ਗਿਆਨੀ ਜਸ਼ਨਪ੍ਰੀਤ ਸਿੰਘ ਜੀ ਮਾਖੇ ਵਾਲਾ, ਸਤਿਕਾਰਯੋਗ ਬਾਬਾ ਜਗਸੀਰ ਸਿੰਘ ਜੀ ਖੱਤਰੀ ਵਾਲਾ ਅਤੇ ਹੋਰ ਗੁਰਮੁਖ ਜਨ, ਰਾਗੀ, ਢਾਡੀ, ਕਥਾਵਾਚਕ ਪਹੁੰਚ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸੰਗਤਾਂ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਦਾਸ ਦੇ ਘਰ, ਬਾਬਾ ਜਸਵਿੰਦਰ ਸਿੰਘ ਦੇ ਘਰ ਬੋਹਾ, ਪੰਜ ਨਵੰਬਰ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਭਾਈ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਅਤੇ ਸੰਗਤਾਂ ਨੇ ਦਵਾਈ ਛਕ ਕੇ ਲਾਹੇ ਪ੍ਰਾਪਤ ਕਰਨੇ। ਇਹ ਵਾਰ-ਵਾਰ ਬੇਨਤੀ ਹੈ, ਜਿਨ੍ਹਾਂ ਨੇ ਦਵਾਈ ਛਕਣੀ ਆ ਉਹ ਪੇ ਖਾਲੀ ਪੇਟ ਆਉਣ, ਰੱਜ ਕੇ ਰੋਟੀ ਖਾ ਕੇ ਨਾ ਆਉਣ। ਤੇ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਦੀ ਖਿਮਾ ਕਰਨੀ। ਇਹ ਵੀਡੀਓ ਅੱਗੇ ਦੀ ਅੱਗੇ ਸੰਗਤਾਂ ਤੱਕ ਭੇਜਦੀ ਕਰੋ। ਕਮੈਂਟ ਵਿੱਚ ਕਿਸੇ ਨੇ ਕੋਈ ਸੁਝਾਅ ਲੈਣਾ ਹੋਵੇ ਤਾਂ ਲੈ ਸਕਦਾ ਹੈ। ਇੱਕ ਦੋ ਅਸੀਂ ਨੰਬਰ ਸਕਰੀਨ ਤੇ ਪਾਵਾਂਗੇ, ਕਿਸੇ ਨੇ ਨੰਬਰ ਲੈ ਲਾ ਕੇ ਕੋਈ ਸੰਪਰਕ ਕਰਨਾ, ਉਹ ਵੀ ਕਰ ਸਕਦਾ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।